ਪੰਜਾਬ ਸਰਕਾਰ ਵੱਲੋਂ ਰਾਜ ਨੂੰ ਨਸ਼ਾ ਮੁਕਤ ਕਰਵਾਉਣ ਦੇ ਲਈ ਵੱਡੇ ਪੱਧਰ ਤੇ ਉਪਰਾਲੇ ਚੱਲ ਰਹੇ ਹਨ। ਅੱਜ Moga ਵਿਧਾਨ ਸਭਾ ਹਲਕੇ ਦੀ ਵਿਧਾਇਕ Dr. Amandeep Kaur Arora ਨੇ ਦੋ ਪਿੰਡਾਂ ਸਾਹੂਵਾਲਾ ਅਤੇ ਸਿੰਘਾਵਾਲਾ ਵਿਖੇ ਖੇਡ ਸਟੇਡੀਅਮ ਦੀ ਨੀਂਹ ਰੱਖੀ। ਦੋਵੇਂ ਪਿੰਡਾਂ ਵਿੱਚ ਬਣ ਰਹੇ ਇਨ੍ਹਾਂ ਸਟੇਡੀਅਮ ਦੀ ਕੁੱਲ ਲਾਗਤ ਚੁਰੰਜਾ ਲੱਖ ਰੁਪਏ ਹੈ। ਇਸ ਮੌਕੇ ਤੇ ਪਿੰਡਾਂ ਦੇ ਸਰਪੰਚ, ਪੰਚ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਹਾਜ਼ਰੀ ਭਰੀ ਅਤੇ ਇਹਨਾਂ ਨੇ ਸਰਕਾਰ ਵੱਲੋਂ ਚਲਾਏ ਜਾ ਰਹੇ ਵਿਕਾਸ ਕਾਰਜਾਂ ਦੀ ਖੁੱਲ੍ਹ ਕੇ ਤਾਰੀਫ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਹਰ ਰੋਜ਼ ਪੰਜਾਬ ਦੇ ਨੂੰ ਅਹ, ਪੰ- ਰੰਗਲਾ ਪੰਜਾਬ ਬਣਾਉਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ। ਪਹਿਲਾਂ ਅਸੀਂ ਪੰਜਾਬ ਦੇ ਜਿਹੜਾ ਸਾਡਾ ਯੂਥ ਹੈ, ਪੰਜਾਬ ਦੀ ਨੌਜਵਾਨੀ ਹੈ, ਪੰਜਾਬ ਦਾ ਆਉਣ ਵਾਲਾ ਭਵਿੱਖ ਹੈ, ਉਹਨਾਂ ਦੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਸੀਗਾ, ਨਸ਼ਿਆਂ ਦੇ ਵਿਰੁੱਧ। ਉਸ ਦੇ ਤਹਿਤ ਹੀ ਸਾਡੇ ਜਿਹੜਾ ਅਹ, ਸਾਡਾ ਯੂਥ ਹੈ, ਹੁਣ ਇਹਨਾਂ ਨੂੰ ਚੰਗੀ ਲੀਹ ਤੇ ਪਾਉਣ ਦੇ ਲਈ ਅਹ, ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਹਰ ਪਿੰਡ ਦੇ ਵਿੱਚ ਖੇਡ ਦੇ ਮੈਦਾਨ ਹੋਣੇ ਚਾਹੀਦੇ ਆ, ਬੱਚਾ ਬੱਚਿਆਂ ਦੇ ਲਈ ਵਾਲੀਬਾਲ ਗਰਾਊਂਡ ਬਣਨੇ ਚਾਹੀਦੇ ਆ, ਫੁੱਟਬਾਲ ਗਰਾਊਂਡ ਬਣਨੇ ਚਾਹੀਦੇ ਆ, ਔਰ ਜਿਹੜੇ ਸਾਡੇ ਬੱਚੇ ਕ੍ਰਿਕਟ ਜਾਂ ਹੋਰ ਖੇਡਾਂ ਖੇਡਦੇ ਆ, ਉਹ ਸਾਰੀ ਜਿਹੜੀਆਂ ਸਹੂਲਤਾਂ ਨੇ ਬੱਚਿਆਂ ਦੇ ਲਈ ਪਿੰਡਾਂ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਅਹ, ਸਕੂਲਾਂ ਤੋਂ ਆ ਕੇ, ਕਾਲਜਾਂ ਤੋਂ ਆ ਕੇ ਉਹ ਆਪਣੀ ਸਿਹਤ ਦਾ ਵੀ ਧਿਆਨ ਰੱਖਣ ਔਰ ਸਾਡੇ ਪੰਜਾਬ ਦੀਆਂ ਜਿਹੜੀਆਂ ਗੇਮਸ ਹੈਗੀਆਂ ਨੇ, ਇਹਨਾਂ ਨੂੰ ਅੱਗੇ ਲੈ ਕੇ ਜਾਣ। ਉਸ ਦੇ ਤਹਿਤ ਅਹ, ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਮੇਰੇ ਅਹ, Moga ਹਲਕਾ ਦੇ ਪਿੰਡ ਸਾਫੂਵਾਲਾ ਵਿਖੇ ਅਸੀਂ ਛੱਬੀ ਲੱਖ ਉਨਾਸੀ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉੱਥੇ ਗਰਾਊਂਡ ਦਾ ਜਿਹੜਾ ਉਦਘਾਟਨ ਕਰਕੇ ਆਏ ਹਾਂ, ਔਰ ਹੁਣ ਪਿੰਡ ਅ, ਸਿੰਘਾਵਾਲਾ ਵਿਖੇ ਅਸੀਂ ਅ, ਸਤਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਆਧੁਨਿਕ ਜਿਹੜਾ ਹੈਗਾ ਖੇਡ ਮੈਦਾਨ ਸਾਡੇ ਅ, ਪਿੰਡ ਦੇ ਬੱਚਿਆਂ ਦੇ ਲਈ ਬਣਾਉਣ ਬਣਾਉਣ ਦਾ ਜਿਹੜਾ ਅੱਜ ਉਦਘਾਟਨ ਕੀਤਾ, ਔਰ ਇਹ ਕੰਮ ਅੱਜ ਤੋਂ ਹੀ ਜਿਹੜਾ ਦੋਨਾਂ ਪਿੰਡਾਂ ਦੇ ਵਿੱਚ ਸਟਾਰਟ ਹੋ ਰਿਹਾ। ਤੇ ਮੇਰੇ ਹਲਕੇ ਦੇ ਛਿਆਲੀ ਪਿੰਡਾਂ ਦੇ ਵਿੱਚੋਂ ਤੇਤੀ ਪਿੰਡ ਜਿਹੜੇ ਹੈਗੇ ਆ, ਉੱਥੇ ਅ, ਖੇਡ ਦੇ ਮੈਦਾਨ ਜਿਹੜੇ ਆਧੁਨਿਕ ਉਹ ਬਣਨ ਜਾ ਰਹੇ ਆ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਰੀ ਸੀਨੀਅਰ ਲੀਡਰਸ਼ਿਪ ਦਾ ਔਰ ਸਾਡੇ ਕੈਬਨਿਟ ਮੰਤਰੀ ਅ, ਤਰੁਣਪ੍ਰੀਤ ਸਿੰਘ ਸੋਹਣ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਪਿੰਡਾਂ ਦੇ ਜਿਹੜੇ ਹੈਗੇ ਆ ਇਹ ਖੇਡਾਂ ਦੇ ਗਰਾਊਂਡ ਪਾਸ ਕੀਤੇ। ਸੋ ਸਾਰੀ ਪੰਚਾਇਤ ਨੂੰ ਔਰ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਜੀ।
ਅ, ਦੇਖੋ ਜੀ, ਮੈਂ ਅ, ਖੁਦ ਅ, ਅ, ਇਹ ਮਹਿਸੂਸ ਕਰਦੀ ਹਾਂ ਕਿ ਜਿੱਥੇ ਸਾਡੇ ਸ਼ਹਿਰ ਦੀਆਂ ਸੜਕਾਂ ਦੇ ਕੰਮ ਲਗਾਤਾਰ ਚੱਲ ਰਹੇ ਆ, ਪਿੰਡਾਂ ਦੀਆਂ ਸੜਕਾਂ ਦੇ ਕੰਮ ਜਿਹੜੇ ਸੀਗੇ ਉਹ ਕਿਸੇ ਨਾ ਕਿਸੇ ਕਾਰਨਾਂ ਕਰਕੇ ਡਿਲੇ ਹੁੰਦੇ ਗਏ। ਸਾਡੀਆਂ ਆਲਮੋਸਟ ਸਾਰੀਆਂ ਸੜਕਾਂ ਪਾਸ ਹੋ ਚੁੱਕੀਆਂ ਨੇ ਜੀ ਔਰ ਅ, ਉਹਨਾਂ ਦਾ ਅ, ਕੰਮ ਵੀ ਕਈ ਪਿੰਡਾਂ ਦੇ ਵਿੱਚ ਸਟਾਰਟ ਕਰ ਦਿੱਤਾ ਗਿਆ ਔਰ ਇਹ ਜਿਹੜੀਆਂ ਅ, ਤਿੰਨ ਚਾਰ ਪਿੰਡਾਂ ਦੀਆਂ ਸੜਕਾਂ ਸੀਗੀਆਂ, ਇਹ ਵੀ ਪਾ ਕੇ ਭੇਜ ਦਿੱਤੀਆਂ ਹੈਗੀਆਂ, ਇਹ ਵੀ ਪਾਸ ਹੋ ਗਈਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਪਿੰਡ ਦੀ ਕਿਸੇ ਵੀ ਇੱਕ ਵੀ ਪਿੰਡ ਦੀ ਕੋਈ ਸੜਕ ਅਸੀਂ ਜਿਹੜੀ ਹੈਗੀ ਆ ਉਹ ਅ, ਪੁਰਾਣੀ ਨਹੀਂ ਰਹਿਣ ਦਵਾਂਗੇ। ਸਾਰੀਆਂ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਹੈਗੀਆਂ ਨੇ, ਉਹ ਨਵੀਆਂ ਬਣਾਈਆਂ ਜਾਣਗੀਆਂ। ਇਸੇ ਕਰਕੇ ਪੰਜਾਬ ਸਰਕਾਰ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਔਰ ਅਸੀਂ ਅ, ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਦੀਆਂ ਕਮੇਟੀਆਂ ਜਿਹੜੀਆਂ ਹੈਗੀਆਂ ਨੇ, ਉਹ ਸਾਡੀ ਇੱਕ ਇੱਕ ਪਿੰਡ, ਇੱਕ ਇੱਕ ਵਾਰਡ ਦੇ ਵਿੱਚ ਬਣਾਈ ਹੈ ਤਾਂ ਕਿ ਅਸੀਂ ਆਪਣੇ ਬੱਚਿਆਂ ਤੇ, ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਬੱਚਿਆਂ ਤੇ ਨਿਗਾਹ ਰੱਖਦੇ ਹਾਂ, ਅਸੀਂ ਅ, ਇਸੇ ਤਰ੍ਹਾਂ ਅਸੀਂ ਆਪਣੇ ਪਿੰਡ ਨੂੰ ਆਪਣਾ ਘਰ ਸਮਝ ਕੇ, ਅਸੀਂ ਆਪਣੇ ਸ਼ਹਿਰ ਨੂੰ, ਆਪਣੀ ਵਾਰਡ ਨੂੰ ਆਪਣਾ ਘਰ ਸਮਝ ਕੇ ਅਸੀਂ ਉਹਨਾਂ ਬੱਚਿਆਂ ਦਾ ਵੀ ਧਿਆਨ ਰੱਖੀਏ। ਅਗਰ ਸਾਨੂੰ ਕਿਤੇ ਵੀ ਕੋਈ ਬੱਚਾ ਲੱਗਦਾ ਹੈ ਕਿ ਉਹ ਕਿਸੇ ਗਲਤ ਆਦਤ ਦੇ ਵਿੱਚ ਪੈ ਰਿਹਾ, ਸਾਨੂੰ ਉਹਨੂੰ ਸਮਝਾਉਣਾ ਚਾਹੀਦਾ ਔਰ ਉਸ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ ਵੀ ਅ, ਜਿਹੜਾ ਉਸਦੇ ਪਰਿਵਾਰ ਨੂੰ ਉਸਨੂੰ ਸਮਝਾ ਕੇ ਉਸਦਾ ਇਲਾਜ ਕਰਵਾਉਣਾ ਚਾਹੀਦਾ।
ਮੇਰਾ ਨਾਮ ਰਾਜਪਾਲ ਸਿੰਘ ਹੈ ਜੀ, ਮੈਂ ਇਸੇ ਪਿੰਡ ਸਿੰਘਾਂ ਵਾਲੇ ਦਾ ਵਸਨੀਕ ਹਾਂ ਜੀ। ਇਹ ਬਹੁਤ ਮੈਨੂੰ ਖੁਸ਼ੀ ਹੋਈ ਜਦੋਂ ਕਿ ਸਾਡੇ ਪਿੰਡ ਸਿੰਘਾਂ ਵਾਲੇ ਦਾ ਉਹਨਾਂ ਨੇ ਮੈਨੂੰ ਨਕਸ਼ਾ ਦਿਖਾਇਆ, ਕਿਉਂਕਿ ਸਾਡਾ ਪਿੰਡ ਉੱਨੀ ਸੌ ਬਹੱਤਰ ਤੋਂ ਲੈ ਕੇ ਹਾਕੀ, ਕ੍ਰਿਕਟ, ਕਬੱਡੀ ਇਹਨਾਂ ਦੇ ਵਿੱਚ ਪੂਰੀ ਮੁਹਾਰਤ ਹੈ। ਜਿੱਥੇ ਮੈਂ ਹਾਕੀ ਦੀ ਗੱਲ ਕਰਾਂ ਤਾਂ ਉੱਨੀ ਸੌ ਬਹੱਤਰ ਦੇ ਵਿੱਚ ਸਾਡੇ ਪਿੰਡ ਦੇ ਉਸ ਸਮੇਂ ਦੇ ਵਿੱਚ Moga ਡਿਸਟ੍ਰਿਕਟ ਦੇ, ਜੋ ਕਿ ਫਿਰੋਜ਼ਪੁਰ ਡਿਸਟ੍ਰਿਕਟ ਸੀ, ਬਹੁਤ ਵੱਡਾ ਹੁੰਦਾ ਸੀਗਾ। ਸਾਨੂੰ ਇਹ ਪੂਰੀ ਜਾਣਕਾਰੀ ਹੈ ਵੀ ਉਸ ਟਾਈਮ ਦੇ ਜਿਹੜੇ ਸਕੂਲ, ਖਾਲਸਾ ਸਕੂਲ ਤੇ ਦੇਸਮਾ ਸਕੂਲ ਦੀਆਂ ਹਾਕੀ ਦੀਆਂ ਟੀਮਾਂ ਜ਼ਿਲ੍ਹੇ 'ਚ ਭਿੜਦੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਦੋਨੇ ਕੈਪਟਨ ਸਾਡੇ ਸਿੰਘਾਂ ਵਾਲੇ ਤੋਂ ਸੀ ਔਰ ਫ੍ਰੀ ਆਫ ਕਾਸਟ ਉਹਨਾਂ ਟਾਈਮਾਂ 'ਚ ਉਹਨਾਂ ਦੀ ਪੜ੍ਹਾਈ ਹੋਈ, ਜੋ ਕਿ ਇਕਬਾਲ ਸਿੰਘ ਕਾਹਲਾ ਰੇਲਵੇ ਤੋਂ ਅੱਜ ਰਿਟਾਇਰਮੈਂਟ ਹੋਏ ਆ, ਰਣਧੀਰ ਸਿੰਘ ਉਸ ਸਮੇਂ ਦੇ ਕੈਪਟਨ ਇੰਗਲੈਂਡ ਦੇ ਵਸਨੀਕ ਬਣ ਗਏ ਆ। ਅਗਰ ਕਬੱਡੀ ਦੀ ਗੱਲ ਕਰਾਂ ਤਾਂ ਇੱਥੇ ਕਬੱਡੀ ਦੀ ਵੀ ਬਹੁਤ ਵੱਡੀ ਇਸ ਗਰਾਊਂਡ ਦੀ ਦੇਣ ਆ, ਜਿਨ੍ਹਾਂ ਦਾ ਐਮਐਲਏ ਸਾਹਿਬ ਉਦਘਾਟਨ ਕਰਕੇ ਗਏ ਆ ਅੱਸੀ ਦੇ ਦਸ਼ਕ ਵਿੱਚ, ਤੇ ਕੁਲਵੰਤ ਸਿੰਘ ਸੇਖੋਂ ਹੋਣੀ ਜੋ ਕਿ ਬੜੇ ਵਧੀਆ ਪਲੇਅਰ ਰਹੇ ਆ। ਉਸ ਤੋਂ ਬਾਅਦ ਇੱਥੇ ਬਲਵੀਰ ਸਿੰਘ ਹੋਣੀ ਸਾਡੇ ਸਾਬਕਾ ਸਰਪੰਚ ਸਾਹਿਬ, ਜੋ ਹਾਕੀ ਦੇ ਵਿੱਚ ਵੀ ਰਹੇ ਆ, ਕਬੱਡੀ ਦੇ ਵਿੱਚ, ਖੋ ਖੋ ਦੇ। ਅਗਰ ਖੋ ਖੋ ਦੀ ਵੀ ਗੱਲ ਕਰਾਂ, ਖੋ ਖੋ ਦੇ ਵਿੱਚ ਸਾਡੇ ਪਿੰਡ ਦੇ ਨੌਜਵਾਨ ਬਲਵਿੰਦਰ ਸਿੰਘ ਕਾਕੂ ਕੀ ਜੋ ਪੰਜਾਬ ਖੇਡ ਕੇ ਆਏ ਆ। ਅਗਰ ਹਾਕੀ ਦੀ ਗੱਲ ਕਰਾਂ, ਹਾਕੀ ਦੇ ਵਿੱਚ ਬਲਵੀਰ ਸਿੰਘ ਸਾਬਕਾ ਸਰਪੰਚ ਜੋ ਕਿ ਤਿੰਨ ਵਾਰ ਹਾਕੀ ਖੇਡ ਕੇ ਆਏ ਆ। ਹਾਕੀ ਦੇ ਵਿੱਚ ਉਸ ਤੋਂ ਵੀ ਵੱਡੀ ਗੱਲ ਹੈ, ਜਿੱਥੇ ਇਕਬਾਲ ਸਿੰਘ ਹੋਣੀ ਰੇਲਵੇ ਦੇ ਕੈਪਟਨ ਰਹੇ ਆ, ਅਜੀਤਪਾਲ ਸਿੰਘ ਹੋਣਾ ਨਾਲ, ਓਲੰਪਿਕ ਹੋਣਾ ਨਾਲ ਉਹਨਾਂ ਨੇ ਗੇਮ ਖੇਡੀ ਆਪਣੀ, ਉੱਥੇ ਹੀ ਸਾਡੇ ਗੁਰਚਰਨ ਸਿੰਘ ਧਾਲੀਵਾਲ ਪੰਜਾਬ ਰਾਜ ਬਿਜਲੀ ਬੋਰਡ ਦੇ ਕੈਪਟਨ ਰਹੇ ਆ ਗੋਲਕੀਪਰ ਦੇ ਤਰ੍ਹਾਂ। ਤੇ ਕਬੱਡੀ ਦੇ ਵਿੱਚ ਹੁਣ ਵੀ ਸਾਡੇ ਪਲੇਅਰ ਆ ਜੋ ਕਿ ਪਿਛਲੇ ਰਾਮੂ ਵਾਲੇ ਟੂਰਨਾਮੈਂਟ ਹੋਇਆ, ਉੱਥੇ ਬਹੁਤ ਵਧੀਆ ਉਹਨਾਂ ਢੰਗ ਨਾਲ ਬੈਸਟ ਆਫ ਜਾਫੀ ਹੈ।
ਕਿੰਨੇ ਲੱਖ ਦਾ ਕੰਮ ਹੈ ਜਿਹੜਾ ਅੱਜ
ਇਹ ਸਤਾਈ ਲੱਖ ਦਾ ਕੰਮ ਹੈ। ਨਕਸ਼ੇ ਦੇ ਮੁਤਾਬਕ ਐਮਐਲਏ ਸਾਹਿਬ ਸਤਾਈ ਲੱਖ ਦਾ ਕਹਿ ਕੇ ਗਏ ਆ। ਜਦੋਂ ਕੰਮ ਚੱਲ ਪਏ, ਸਰਕਾਰਾਂ ਨੂੰ ਫਿਰ ਪੂਰਾ ਕਰਨ ਵਾਸਤੇ ਹੋਰ ਵੀ ਦੇਣਾ ਪੈਂਦਾ। ਮੈਨੂੰ ਲੱਗਦਾ ਇਹ ਵਧੂਗਾ।
ਕੀ ਕਹੋਗੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ, ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਅ, ਲੱਖਾਂ ਰੁਪਇਆ ਜਿਹੜਾ ਕਰੋੜਾਂ ਰੁਪਇਆ ਖਰਚ ਕੀਤਾ ਜਾ ਰਿਹਾ ਹੈ?
ਇਹ ਬਹੁਤ ਵਧੀਆ, ਅਗਰ ਸਹੀ ਢੰਗ ਨਾਲ ਲੱਗਦਾ ਹੈ ਔਰ ਪਿੰਡ ਵਾਸੀਆਂ ਦਾ ਸਹਿਯੋਗ ਹੁੰਦਾ ਹੈ, ਤਾਂ ਇਹਨਾਂ ਗਰਾਊਂਡਾਂ ਚੋਂ ਨਾਮਵਰ ਖਿਡਾਰੀ ਹਰਿਆਣੇ ਦੀ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ, ਜਿੱਥੇ ਹਾਕੀ ਦੇ ਵਿੱਚ ਗਿਆਰਾਂ ਦੇ ਖਿਡਾਰੀ ਗਿਆਰਾਂ ਦੇ ਗਿਆਰਾਂ ਮੈਦਾਨ ਵਿੱਚ ਖੇਡਦੇ, ਉੱਥੇ ਦੂਜੀਆਂ ਗੇਮਾਂ ਦੇ ਵਿੱਚ ਇਸ ਤਰ੍ਹਾਂ ਖੇਡਣਗੇ, ਜਿਵੇਂ ਕਿ ਸਾਡੀ ਹਰਮਨਪ੍ਰੀਤ ਕੌਰ ਕੈਪਟਨ ਬਣੀ ਹੈ ਕ੍ਰਿਕਟ ਦੇ ਵਿੱਚ, ਇਸੇ ਤਰ੍ਹਾਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਖਿਡਾਰੀ ਜਾਣਗੇ, ਕਿਉਂਕਿ ਜਿਹੜੀ ਸਿਹਤ ਹੈ ਜਾਂ ਖਿਡਾਰੀ ਹੈ, ਉਹ ਪਿੰਡਾਂ ਚੋਂ ਜ਼ਿਆਦਾ ਨਿਕਲਦੇ ਆ। ਸ਼ਹਿਰਾਂ ਚੋਂ ਕ੍ਰਿਕਟ ਨਿਕਲਦੀ ਹੈ, ਦੂਜੀਆਂ ਗੇਮਾਂ 'ਚ ਪਿੰਡਾਂ 'ਚ ਨਿਕਲਦੇ ਆ।
ਸਰਪੰਚ ਜਗਜੀਤ ਸਿੰਘ ਹੈ ਜੀ ਮੇਰਾ ਨਾਮ, ਸ- ਪਿੰਡ ਸਾਫੂ ਵਾਲਾ। ਸਰਦਾਰ ਭਗਵੰਤ ਸਿੰਘ ਮਾਨ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆਦ ਮੁੱਖ ਮੰਤਰੀ ਦਾ ਤੇ ਆਪਣੇ ਪ- Moga ਜ਼ਿਲ੍ਹਾ ਦੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਖੇਡਾਂ ਨੂੰ ਪਹਿਲ ਆਧਾਰ ਤੇ ਰਾਸ਼ੀ ਦਿੱਤੀ ਗਈ ਹੈ। ਖੇਡ ਸਟੇਡੀਅਮ ਬਣ ਰਿਹਾ ਹੈ, ਇੱਥੇ ਵਾਲੀਬਾਲ ਦਾ ਤੇ ਫੁੱਟਬਾਲ ਦਾ ਗਰਾਊਂਡ ਬਹੁਤ ਵਧੀਆ ਤਿਆਰ ਹੋਣਾ ਹੈ। ਬੱਚਿਆਂ ਵਾਸਤੇ ਪਾਰਕਿੰਗ ਤੇ ਝੂਲੇ ਲੱਗੇ ਜਾਣਗੇ ਤੇ ਸਾਰੇ ਗਰਾਊਂਡ ਦੇ ਵਿੱਚ ਘਾਹ ਲਾਇਆ ਜਾਊਗਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।